ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਏ ਆ, ਵਿੱਚ ਉਹਨਾਂ ਦੇ ਬਰਬਰੀ ਦੇ ਸੂਟ ਵੀ ਰਹਿਣਗੇ ਜੀ, ਕੁਛ ਕੁ ਕੁਛ ਕੁ ਰਹਿਣਗੇ ਜੀ ਆਪਣੇ ਜਿਹੜੇ ਕਾਟਨ ਵਰਕ ਦੇ ਸੂਟ ਰਹਿਣਗੇ, ਸਾਰੇ ਸੇਲ ਵਾਲੇ ਰਹਿਣਗੇ। ਵੀਡੀਓ ਸਟਾਰਟ ਕਰਨ ਲੱਗੇ ਆ ਜੀ। ਜਿਨ੍ਹਾਂ ਭੈਣਾਂ ਨੂੰ ਇੰਤਜ਼ਾਰ ਸੀਗਾ ਸੇਲ ਵਾਲੀ ਬਰਬਰੀ ਦੇ ਸੂਟਾਂ ਦਾ, ਦੁਬਾਰਾ ਰੀਸਟਾਕ ਹੋ ਗਏ, ਮਿਲੇ ਥੋੜ੍ਹੇ ਹੀ ਆ ਹਲੇ, ਹੋਰ ਪ੍ਰਿੰਟ ਇਹਦੇ ਵਿੱਚ ਹਲੇ ਥੋੜ੍ਹਾ ਟਾਈਮ ਲੱਗੂਗਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਨਾਂ ਦੀ, ਬਹੁਤ ਹੀ ਜ਼ਿਆਦਾ ਰੰਗ ਰਸੀਆ ਦਾ ਫੈਬਰਿਕ ਹੈ। ਮਸਲੀਨ ਦੀ ਜਿਹੜੀ ਬਾਟਮ ਲੱਗੀ ਹੈ, ਇੱਕ ਨੰਬਰ ਦੀ ਜਿਹੜੀ ਮਸਲੀਨ ਲੱਗੀ ਹੋਈ ਜੀ, ਬਹੁਤ ਸੋਹਣੀ ਥਿੱਕ ਮਸਲੀਨ ਹੈ, ਐਵੇਂ ਨਹੀਂ ਹੈਗਾ ਵੀ ਕੱਪੜਾ ਛਿੱਜ ਜੂਗਾ, ਹੋਰ ਬਹੁਤ ਸੋਹਣੀ ਮਸਲੀਨ ਲੱਗੀ ਹੈ। ਜਿਹੜਾ ਇਹਦਾ ਪ੍ਰਾਈਸ ਰਹੂਗਾ ਜੀ, ਉਹੀ ਰਹੂਗਾ 1050 ਰੁਪਏ ਦੇ ਵਿੱਚ। ਫਸਟ ਜਿਹੜਾ ਸੀਗਾ ਬਲੈਕ ਦੇ ਵਿੱਚ ਪ੍ਰਿੰਟ ਹੈ ਜੀ, ਚੱਕ ਲਓ ਜੀ। ਜਿਹੜਾ ਸੈਕਿੰਡ ਆਊਗਾ ਜੀ, ਸੈਕਿੰਡ ਹੈਗਾ ਅੰਬੀਆਂ ਵਾਲਾ, ਸਾਰਿਆਂ ਭੈਣਾਂ ਦਾ ਫੇਵਰੇਟ ਡਿਜ਼ਾਈਨ ਹੈ ਅੰਬੀਆਂ ਵਾਲਾ। ਰੰਗ ਰਸੀਆ ਨਹੀਂ ਹੈਗਾ ਇਹ, ਕੱਲਾ ਰਸੀਆ ਦਾ ਜਿਹੜਾ ਇਹ ਫੈਬਰਿਕ ਹੈ। ਮਸਲੀਨ ਦੀ ਜਿਹੜੀ ਬਾਟਮ ਲੱਗੀ ਹੈ, ਬਹੁਤ ਸੋਹਣਾ ਸਟੱਫ ਹੈ ਜੀ ਮਸਲੀਨ ਦਾ, ਬਹੁਤ ਸੋਹਣਾ ਸਟੱਫ ਲੱਗਿਆ ਇਹਦੇ ਨਾਲ। ਥੋੜ੍ਹਾ ਥੋੜ੍ਹਾ ਉੱਤੇ ਦੇ ਪ੍ਰਿੰਟ ਜਿਹਾ ਵੀ ਹੈ, ਹਲਕਾ ਹਲਕਾ ਮਾਮੂਲੀ ਜਿਹਾ ਪ੍ਰਿੰਟ ਜਿਹਾ। ਔਰ ਇਹ ਵਾਲਾ ਇਹਦਾ ਡਿਜ਼ਾਈਨ ਰਹੂਗਾ, ਸੈਕਿੰਡ ਡਿਜ਼ਾਈਨ ਵੀ ਬਹੁਤ ਸੋਹਣਾ। ਪ੍ਰਾਈਸ ਰਹੂਗਾ ਇਹਦਾ 1050 ਰੁਪਏ। ਥਰਡ ਇਹਦੇ ਵਿੱਚ ਕਲਰ ਹੈ ਜੀ ਨੇਵੀ ਬਲੂ, ਪਿਓਰ ਬਰਬਰੀ ਆਊਗੀ, ਮਸਲੀਨ ਦੀ ਬਾਟਮ ਆਊਗੀ, ਨੇਵੀ ਬਲੂ ਕਲਰ ਹੈ ਜੀ ਥਰਡ, ਰਸੀਆ ਫੈਬਰਿਕ ਹੈ। ਫੋਰਥ ਹੈਗਾ ਬਲੈਕ ਦੇ ਵਿੱਚ ਇੱਕ ਹੋਰ ਨਵਾਂ ਪ੍ਰਿੰਟ ਹੈ। ਇਹਦੇ ਨਾਲ ਦੀ ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ ਜੀ, ਕਾਫੀ ਇਹਦੇ ਨਾਲ ਦਾ ਸਟਾਕ ਆਪਣੇ ਕੋਲ ਪਿਆ। ਇੱਕ ਇਹ ਵਾਲਾ ਬਲੈਕ ਆਊਗਾ ਜੀ, ਇਹ ਰਸੀਆ ਦਾ ਹੈ, ਰੰਗ ਰਸੀਆ ਦਾ ਹੈ, ਸੌਰੀ, ਇਹ ਰੰਗ ਰਸੀਆ ਦੀ ਬਰਬਰੀ ਹੈ। ਇੱਕ ਇਹ ਵਾਲਾ ਬਲੈਕ ਆਊਗਾ। ਇਹ ਆਪਣੇ ਕੋਲ ਸਿੰਗਲ ਸੂਟ ਹੀ ਸੀਗਾ, ਠੀਕ ਹੈ, ਰੰਗ ਰਸੀਆ ਦਾ, ਬਾਕੀ ਸਾਰੇ ਰਸੀਆ ਬ੍ਰਾਂਡ ਦੇ ਰਹਿਣਗੇ। ਇਹ ਵੀ ਬਹੁਤ ਸੋਹਣਾ। ਨੈਕਸਟ ਆਊਗਾ ਜੀ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਦੇ ਵਿੱਚ ਰੈੱਡ ਕਲਰ ਦਾ ਜਿਹੜਾ ਡਿਜ਼ਾਈਨਿੰਗ ਬਣੀ ਹੋਈ ਹੈ, ਪਿਓਰ ਜਿਹੜੀ ਮਸਲੀਨ ਦੀ ਬਾਟਮ ਆਊਗੀ, ਬਹੁਤ ਸੋਹਣੀ ਮਸਲੀਨ ਬਣੀ ਹੋਈ ਹੈ। ਇਹ ਸੀਗੇ ਬਰਬਰੀ ਦੇ ਸਾਰੇ ਪ੍ਰਿੰਟ, ਇਹਨਾਂ ਦਾ ਰਹੂਗਾ ਪ੍ਰਾਈਸ 1050 ਰੁਪਏ। ਨੈਕਸਟ ਜਿਹੜਾ ਸੂਟ ਆਊਗਾ ਜੀ, ਕੈਮਰਿਕ ਕਾਟਨ ਦੀ ਆਊਗਾ, ਬਹੁਤ ਸੋਹਣੀ ਕੈਮਰਿਕ ਲੱਗੀ ਹੋਈ ਹੈ ਜੀ, ਕੈਮਰਿਕ ਦੀ ਸ਼ਰਟ ਹੈ, ਕੈਮਰਿਕ ਦੀ ਬਾਟਮ ਹੈ। ਡਿਜ਼ਾਈਨਿੰਗ ਤੁਹਾਨੂੰ ਦਿਖਾ ਦਿੰਦੀ ਹਾਂ। ਨੈਕ ਬਣਿਆ ਹੋਇਆ, ਬਹੁਤ ਸੋਹਣਾ ਨੈਕ ਬਣਿਆ, ਬਹੁਤ ਹੀ ਫਿਨਿਸ਼ਿੰਗ ਨਾਲ ਬਣਿਆ ਹੋਇਆ ਨੈਕ ਬਣਿਆ ਹੋਇਆ ਜੀ, ਬਹੁਤ ਸੋਹਣਾ। ਨੀਚੇ ਬਣਿਆ ਹੋਇਆ ਜੀ ਘੇਰਾ, ਔਰ ਇਹ ਬਣੀ ਹੋਈ ਹੈ ਜਿਹੜੀ ਇਹਦੀ ਬਾਟਮ, ਬਾਟਮ ਦੇ ਉੱਤੇ ਜਿਹੜਾ ਐਵੇਂ ਵਰਕ ਆਊਗਾ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਵਰਕ ਹੋਇਆ ਜੀ, ਫੁੱਲ ਫਿਨਿਸ਼ਿੰਗ ਨਾਲ ਵਰਕ ਹੁੰਦਾ ਜੀ ਆਪਣਾ, ਕੋਈ ਵੀ ਐ ਨਹੀਂ ਹੁੰਦਾ ਵੀ ਵਰਕ ਉੱਧੜ ਜੂਗਾ ਜਾਂ ਹੋਰ ਦਿੱਕਤ ਆਊਗੀ, ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਸੋਹਣਾ ਕੰਮ ਹੋਇਆ ਜੀ। ਇਹਦੇ ਨਾਲ ਦੇ ਆਪਣੇ ਕੋਲ ਹੈਗੇ ਆ ਜੀ ਤਿੰਨ ਸੂਟ।
ਇਹ ਤਿੰਨ ਸੂਟ ਹੀ ਬਣ ਕੇ ਆਏ ਸੀਗੇ, ਤਿੰਨੋਂ ਹੀ ਆਪਾਂ ਵੀਡੀਓ 'ਚ ਪਾਤੇ, ਅੱਜ ਹੀ ਸਟਾਕ ਇਹ ਆਇਆ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 800 ਰੁਪਏ ਰਹੂਗਾ। ਸ਼ਿਪਿੰਗ ਸਾਰੀ ਐਕਸਟਰਾ ਹੋਊਗੀ ਜੀ, ਅੱਜ ਦੇ ਸੂਟਾਂ ਦੇ ਸ਼ਿਪਿੰਗ ਐਕਸਟਰਾ ਹੋਊਗੀ। 800 ਰੁਪਏ ਦਾ ਜਿਹੜਾ ਰਹੂਗਾ ਜੀ ਪ੍ਰਾਈਸ। ਲਓ ਜੀ, ਨੈਕਸਟ ਹੈਗਾ ਆਪਣੇ ਕੋਲੇ ਗ੍ਰੀਨ ਕਲਰ ਦੇ ਵਿੱਚ। ਇਹ ਆ ਗਿਆ ਜੀ ਸਾਰਾ ਕੈਮਰਿਕ ਦਾ ਗ੍ਰੀਨ ਕਲਰ, ਬਹੁਤ ਸੋਹਣਾ ਗ੍ਰੀਨ ਕਲਰ ਹੈ। ਤੇ ਇਹਦਾ ਵਰਕ ਦੇਖੋ, ਵਿੱਚ ਹੀ ਦੇਖੋ ਬਟਰਫਲਾਈਜ਼ ਬਣੀਆਂ ਹੋਈਆਂ ਨੇ, ਹਨਾ, ਵਿੱਚ ਹੀ ਚਿੜੀਆਂ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਕੰਮ ਹੋਇਆ ਜੀ ਇਹਦਾ, ਬਹੁਤ ਹੀ ਸਫਾਈ, ਨੀਟ ਐਂਡ ਕਲੀਨ ਕੰਮ ਹੋਊਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਸਫਾਈ ਨਾਲ ਬਹੁਤ ਸੋਹਣੇ ਕਲਰ ਲਾਏ ਨੇ। ਇਹਦੀ ਜਿਹੜੀ ਬਾਜੂ ਰਹੇਗੀ, ਇਹ ਬਾਟਮ ਤੇ ਵੀ ਲਿਆ ਸਕਦੇ ਹੋ, ਬਾਜੂ ਵੀ ਬਣਾ ਸਕਦੇ ਹੋ। ਇਹ ਰਹੂਗਾ ਜੀ ਇਹਦੀ ਬਾਜੂ ਦਾ ਕੰਮ, ਕਾਫੀ ਹੈਵੀ ਵਰਕ ਹੋਇਆ ਜਿਹੜਾ ਬਾਜੂ ਤੇ ਵੀ ਦੇਖੋ ਕਾਫੀ ਹੈਵੀ ਆ, ਕਾਫੀ ਹੈਵੀ ਵਰਕ ਬਾਜੂ ਤੇ ਹੈ ਤੇ ਘੇਰਾ ਵੀ ਬਹੁਤ ਸੋਹਣਾ ਬਣਿਆ। ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 650 ਰੁਪਏ ਰਹੂਗਾ, 650 ਰੁਪਏ ਰਹੂਗਾ। ਇਹ 'ਚ ਦੋ ਕਲਰ ਆਉਣਗੇ, ਇੱਕ ਗ੍ਰੀਨ ਆ ਗਿਆ, ਇੱਕ ਆ ਗਿਆ ਸਕਾਈ ਬਲੂ। ਸਕਾਈ ਬਲੂ ਤੇ ਪਰਪਲ ਨਾਲ ਵਰਕ ਹੋਇਆ। ਇੰਨਾ ਸੋਹਣਾ ਸੂਟ ਹੈ। ਮੇਰੇ ਤੋਂ ਪਹਿਲਾਂ ਕਿਸੇ ਮਤਲਬ ਕਸਟਮਰ ਨੇ ਮੇਰਾ ਪਾਇਆ, ਖੁਦ ਦਾ ਪਾਇਆ ਦੇਖ ਕੇ ਮੰਗਿਆ ਸੀ, ਮੈंने ਖੁਦ ਵੇਅਰ ਕੀਤਾ ਹੋਇਆ ਇਹੀ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਸੀਗਾ ਇਹ ਬਣਿਆ, ਬਹੁਤ ਸੋਹਣਾ ਲੱਗਦਾ। ਘੇਰਾ ਬਣਿਆ ਹੋਇਆ ਇਹਦਾ ਤੇ ਨਾਲ ਹੈਗੀ ਇਹਦੀ ਜਿਹੜੀ ਬਾਟਮ ਦਾ ਵਰਕ, ਬਾਟਮ ਕਹਿ ਗਈ ਬਾਜੂ ਦਾ, ਬਾਟਮ ਤੇ ਲਿਆ ਸਕਦੇ ਹੋ ਤਾਂ ਤੁਹਾਡੀ ਚੁਆਇਸ ਹੈ। ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਬਹੁਤ ਫਿਨਿਸ਼ਿੰਗ ਨਾਲ ਕੰਮ ਹੁੰਦਾ ਜੀ। ਆਪਾਂ ਮਸ਼ੀਨ ਜਿਹੜੀ ਬਹੁਤ ਫਿਨਿਸ਼ਿੰਗ ਨਾਲ ਕੰਮ ਕਰਦੇ ਹਾਂ ਆਪਾਂ, ਠੀਕ ਹੈ, ਮਤਲਬ ਅੱਛੀ ਕੁਆਲਿਟੀ ਦੀਆਂ ਮਸ਼ੀਨਾਂ ਨੇ ਇਹ, ਜਿਨ੍ਹਾਂ ਨਾਲ ਆਪਾਂ ਕੰਮ ਕਰਾਉਂਦੇ ਹਾਂ। ਇੱਦਾਂ ਸਸਤੇ ਸੂਟ ਤੁਹਾਨੂੰ ਹੋਰ ਵੀ ਬਹੁਤ ਮਿਲ ਜਾਣਗੇ, ਮਤਲਬ ਰੇਂਜ ਵੀ ਘੱਟ ਹੋਊਗੀ ਤੇ ਪਰ ਕੰਮ ਐਵੇਂ ਦਾ ਨਹੀਂ ਹੋਣਾ। ਰੇਂਜ ਘੱਟ ਹੋਊਗੀ, ਕੰਮ ਐਵੇਂ ਦਾ ਨਹੀਂ ਹੁੰਦਾ ਜੀ ਜਿਵੇਂ ਅਸੀਂ ਕੰਮ ਦੇ ਰਹੇ ਹਾਂ ਤੁਹਾਨੂੰ। ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 650, ਇਦੋਂ ਨੀਚੇ ਵਾਲੇ ਸਾਰੇ 650 'ਚ ਹੀ ਹੈ ਜੀ ਬਸ। ਨੈਕਸਟ ਆਊਗਾ ਜੀ, ਇਹ ਆਪਣਾ ਮੋਸਟ ਫੇਮਸ ਡਿਜ਼ਾਈਨ ਹੈ। ਇਹ ਚੌਥੀ ਪੰਜਵੀਂ ਵਾਰ ਹੋਇਆ, ਔਰਗੈਂਜ਼ਾ ਤੇ ਵੀ ਆ ਗਿਆ, ਕਾਟਨ ਤੇ ਵੀ ਆ ਗਿਆ, ਹੁਣ ਇਹ ਦੁਬਾਰਾ ਤੋਂ ਫੇਰ ਆ ਗਿਆ। ਇਹਦਾ ਘੇਰਾ ਬਣਿਆ ਹੋਇਆ ਜੀ ਬਹੁਤ ਸੋਹਣਾ, ਨਾਲ ਇਹਦੇ ਜਿਹੜੇ ਸਾਈਡਾਂ ਤੇ ਫੁੱਲ ਬਣੇ ਹੋਏ ਆ, ਵਿੱਚ ਸੈਂਟਰ ਦੇ ਵਿੱਚ ਇੱਦਾਂ ਲਾਈਨਾਂ ਜਾਂਦੀਆਂ ਨੇ। ਇਹ ਇਕੱਲਾ ਸੂਟ ਹੈ ਜਿਹੜਾ, ਇਹ ਇਕੱਲਾ ਹੀ ਹੈਗਾ, ਰਿਓਨ ਫੈਬਰਿਕ ਤੇ ਹੈ, ਰਿਓਨ ਨਹੀਂ ਕਹਿ ਸਕਦੇ, ਮੜਾਲ ਹੀ ਹੈ। ਬਹੁਤ ਸੋਹਣੀ ਜੀ ਕਾਟਨ ਹੈ ਜੀ, ਜਿਵੇਂ ਮਲ ਕਾਟਨ ਹੁੰਦੀ ਹੈ, ਇਹ ਫੈਬਰਿਕ ਇਕੱਲਾ ਉਵੇਂ ਆ, ਬਾਕੀ ਸਾਰਾ ਕਾਟਨ ਆਊਗਾ। ਨੈਕਸਟ ਗ੍ਰੀਨ, ਇਹਦਾ ਜਿਹੜਾ ਸਾਰਿਆਂ ਦਾ ਪ੍ਰਾਈਸ ਰਹੂਗਾ 650 ਰਹੂਗਾ। ਗ੍ਰੀਨ ਕਲਰ ਹੈ ਜੀ, ਗ੍ਰੀਨ ਦੇ ਵਿੱਚ ਦੇਖੋ ਪੀਚ ਕਲਰ ਨਾਲ ਵਰਕ ਹੋਇਆ। ਗ੍ਰੀਨ ਕਲਰ ਹੈ, ਪ੍ਰੋਪਰ ਬੋਟਲ ਗ੍ਰੀਨ ਕਲਰ ਹੈ, ਪੀਚ ਕਲਰ ਨਾਲ ਇਹਦੇ ਤੇ ਵਰਕ ਹੋਇਆ, ਦੇਖ ਸਕਦੇ ਹੋ। ਨੈਕ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਜਿੰਨੀ ਮਰਜ਼ੀ ਬਣਾ ਲਿਓ। ਬਾਜੂ ਇਹਦੀਆਂ ਬਣੀਆਂ ਨਹੀਂ ਹੋਈਆਂ, ਕੱਲਾ ਘੇਰਾ ਘੇਰਾ ਬਣਿਆ ਹੋਇਆ। 650 ਰੇਟ ਹੈ ਜੀ। ਵਰਕ ਫਿਨਿਸ਼ਿੰਗ ਨਾਲ ਹੋਇਆ, ਫੁੱਲ ਫਿਨਿਸ਼ਿੰਗ ਹੈ ਵਰਕ ਤੇ। ਪ੍ਰਾਈਸ 650 ਰੁਪਏ ਹੈ ਜੀ।
ਲਾਸਟ ਨਹੀਂ ਹੈਗਾ ਵੈਸੇ, ਇਹ ਇੱਕ ਹੋਰ ਪਿਆ ਜੀ। ਇਹ ਹੈਗਾ ਜੀ ਕਲਰ ਸਕਿਨ ਜਿਹੀ ਟੋਨ ਤੇ ਹੈ, ਸੇਮ ਕਲਰ ਆ ਰਿਹਾ, ਯੈਲੋ ਸਕਿਨ ਜਿਹਾ ਕਲਰ ਹੈ, ਪਿੰਕ ਕਲਰ ਨਾਲ ਵਰਕ ਹੋਇਆ ਇਹਦੇ ਤੇ। ਇਹਦੇ ਤੇ ਵੀ ਲੈਂਥ ਦਾ ਕੋਈ ਇਸ਼ੂ ਨਹੀਂ, ਜਿਵੇਂ ਮਰਜ਼ੀ ਤੁਸੀਂ ਆਪਣਾ ਜਿਹੜਾ ਬਣਾ ਸਕਦੇ ਹੋ। ਇੱਕ ਹੋਰ ਕਲਰ ਹੈ ਜੀ, ਹੈ ਇਹ ਵੀ ਗ੍ਰੀਨਿਸ਼ ਟੋਨ ਤੇ ਹੀ ਹੈ, ਪਰ ਇਹ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਗ੍ਰੀਨ ਹੈ। ਦੋਨੇ ਗ੍ਰੀਨ ਦੇ ਵਿੱਚ ਫਰਕ ਹੈ, ਦੇਖੋ ਤੁਸੀਂ, ਇਹ ਥੋੜ੍ਹਾ ਲਾਈਟ ਗ੍ਰੀਨ ਹੈ, ਇਹ ਕਾਫੀ ਜ਼ਿਆਦਾ ਕਾਈ, ਜਿਵੇਂ ਕਾਈ ਦਾ ਰੰਗ ਹੁੰਦਾ, ਹਰੀ ਕਾਈ, ਇਹ ਉਵੇਂ ਦਾ ਕਲਰ ਹੈ। ਇਹਦੇ ਤੇ ਪਿੰਕ ਨਾਲ ਵਰਕ ਹੋਇਆ, ਵਰਕ ਬਹੁਤ ਫਿਨਿਸ਼ਿੰਗ ਨਾਲ ਹੋਇਆ ਹੁੰਦਾ ਜੀ ਆਪਣਾ, ਕੋਈ ਵੀ ਵਰਕ ਐਵੇਂ ਧਾਗੇ ਜਿਹੇ ਨਹੀਂ ਮਤਲਬ ਨਿਕਲਦੇ ਹੁੰਦੇ। ਇਹਦਾ ਜਿਹੜਾ ਪ੍ਰਾਈਸ ਰਹੂ 650 ਰਹੂਗਾ। ਇੱਕ ਹੈਗਾ ਨੇਵੀ ਬਲੂ ਦੇ ਉੱਤੇ ਪੀਚ ਨਾਲ, 650 ਰੁਪਏ ਦੇ ਵਿੱਚ ਇਹ ਹੋਊਗਾ ਜੀ। ਸਾਰੇ ਜਿਹੜੇ ਸੂਟ ਰਹਿਣਗੇ ਜੀ ਇਹ 650 ਰੁਪਏ ਦੇ ਵਿੱਚ ਰਹਿਣਗੇ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ, ਸੌਰੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸੂਟ ਦਿਖਾਏ ਨੇ ਸਾਰੇ 650, ਇਹ ਸਾਰੇ 650 ਵਾਲੇ ਹੋਣਗੇ ਜੀ। ਸਾਰਾ ਸਟਾਕ 650। ਇਹ ਆਊਗਾ 800 ਵਾਲੇ, ਇਹਦੀ ਬਾਟਮ ਵੀ ਵਰਕ ਹੈ, ਸ਼ਰਟ ਵੀ ਕੰਬੋ ਬਣਿਆ ਹੋਇਆ, ਕੰਬੀਨੇਸ਼ਨ ਬਣਿਆ ਹੋਇਆ, ਕੱਪੜਾ ਬਹੁਤ ਸੋਹਣਾ ਲੱਗਿਆ, ਲਾਈਨਿੰਗ ਦੀ ਕੋਈ ਨੀਡ ਨਹੀਂ, ਨਾ ਸਲਵਾਰ ਤੇ ਹੈ ਨਾ ਸ਼ਰਟ ਤੇ ਹੈ, ਇਹਦੇ ਨਾਲ ਦੇ ਹੋਣਗੇ। ਇੱਕ ਆਪਾਂ ਬਰਬਰੀ ਪਾਈ ਹੈ, 1050 ਰੁਪਏ, ਠੀਕ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। Thank you.